ਲਾਲ ਬੱਤੀ ਲਾਹੀ ਹੈ ਕਿਸੇ ਮੰਤਰੀ ਨੇ?
ਹੂੰ।
ਇਹ ਸੈਰ ਸਪਾਟਾ ਕਰਨ ਆਉਂਦੇ ਆ ਇੱਥੇ। ਯਾਰ ਜਿਹੜਾ ਉਪ ਮੁੱਖ ਮੰਤਰੀ ਪੰਜਾਬ ਦਾ, ਉਹਨੂੰ ਪੰਜਾਬ ਦੇ ਉਹਨੂੰ ਨਹੀਂ ਪਤਾ ਕਿ ਰੇਤਾ ਕੌਣ ਖਾ ਰਿਹਾ, ਉਹਨੂੰ ਨਹੀਂ ਪਤਾ ਕਿ ਉੱਥੇ ਬੱਸਾਂ ਕਿਹਦੀਆਂ ਚੱਲਦੀਆਂ, ਉਹਨੂੰ ਨਹੀਂ ਪਤਾ ਉੱਥੇ ਕੇਬਲ ਕਿਹਦੀ, ਉਹਨੂੰ ਨਹੀਂ ਪਤਾ ਭੂ ਮਾਫੀਆ ਕਿਹਦਾ ਉੱਥੇ।
ਹੂੰ ਹੂੰ ਹੂੰ
ਤੁਸੀਂ ਕੀ ਦੱਸਣਾ ਚਾਹੁੰਦੇ ਉਹਨੂੰ ਇੱਥੇ ਆਏ ਨੂੰ?
ਹੂੰ
ਉਹ ਕਿਹੜੀਆਂ ਗੱਲਾਂ ਦੱਸਣੀਆਂ ਚਾਹੁੰਦੇ ਜਿਹੜੀਆਂ ਪੰਜਾਬ 'ਚ ਰਹਿੰਦੇ ਨੂੰ ਪਤਾ ਨਹੀਂ ਹੈਗੀਆਂ? ਸਭ ਕੁਝ ਪਤਾ ਹੈ, ਸਭ ਕੁਝ ਕਰ ਸਕਦਾ ਉਹ, ਔਰ ਉਹਨਾਂ ਨੇ ਕਰਨਾ ਕੁਛ ਨਹੀਂ।
ਹੂੰ।
ਜਿਹੜਾ ਮੀਡੀਆ
ਪਰ ਸਵਾਲ ਇਹ ਬਿਲਕੁਲ ਇਹੋ ਹੀ ਹੈ, ਜਿਹੜੇ ਹੁਣ ਕਈ ਵਾਰੀ ਹੁਣ ਦੇਖੋ ਤੁਸੀਂ ਕਹਿੰਦੇ ਨੇ ਜੌਨ ਕੈਰੀ ਪਾਕਿਸਤਾਨ ਦੇ ਦੌਰੇ ਤੇ ਗਿਆ ਜਾਂ ਓਬਾਮਾ ਨੇ ਪੁਤਿਨ ਨੂੰ ਮਿਲਣ ਜਾਣਾ ਹੈ, ਪਤਾ ਤਾਂ ਉਹਨਾਂ ਨੂੰ ਵੀ ਸਾਰੀਆਂ ਚੀਜ਼ਾਂ ਦਾ ਹੁੰਦਾ ਜੀ।
ਨਹੀਂ ਜੀ, ਪਰ ਮੈਂ ਤਾਂ ਸਿਰਫ ਇਸੇ ਹੀ ਮਸਲੇ ਤੇ ਗੱਲ ਕਰਨੀ ਚਾਹੁੰਦਾ ਕਿ ਜਿਹੜਾ ਮੀਡੀਆ ਵਾ, ਮੀਡੀਆ ਵੀ ਬੇਸ਼ੱਕ ਜਦੋਂ ਇੱਥੇ ਆਉਣਗੇ ਸੱਦ ਲੂ ਕੋਈ ਮੀਡੀਆ ਹੈਗਾ ਜਿਹੜਾ ਆਉਣ ਉਹਨਾਂ ਦੇ ਨਾਲ ਗੱਲਾਂ ਕਰਾ ਦੂ ਲੋਕਾਂ ਦੀਆਂ।
ਹੂੰ ਜੇ ਉਹ ਆਉਣਗੇ ਸਾਡੇ ਵੱਲੋਂ ਤਾਂ ਮੋਸਟ welcome ਹੈ ਜੀ, ਬਾਕੀਆਂ ਨੂੰ ਵੀ ਅੱਗੇ ਵੀ ਜਦੋਂ ਆਉਂਦੇ ਆ ਇਸ ਤੱਕ ਕਦੇ ਕਿਸੇ ਨਾਲ ਕੋਈ ਲਿਹਾਜ਼ ਨਹੀਂ ਜੀ ਕਰਦੇ।
ਮੀਡੀਆ ਵੀ ਨਹੀਂ ਜੀ, ਜਿਹੜਾ ਮੀਡੀਆ ਹੁਣ ਹੁਣ ਇੱਥੇ ਕਿੰਨੇ ਮੰਤਰੀ ਆਉਂਦੇ ਆ, ਕਾਂਗਰਸੀਆਂ ਦੇ ਵੀ ਅਕਾਲੀਆਂ ਦੇ ਵੀ ਆਉਂਦੇ ਆ, ਕਦੇ ਕਿਸੇ 'ਚ ਜ਼ਰੂਰਤ ਨਹੀਂ ਪਈ ਹੈਗੀ ਅਕਾਲੀਆਂ ਦੇ ਕਿਸੇ ਮੰਤਰੀ ਨੂੰ ਪੁੱਛਣ ਦੀ ਕਿ ਬਿਕਰਮਜੀਤ ਸਿੰਘ ਮਜੀਠੀਆ ਜਿਹੜਾ ਉਹ ਰੇਤਾ ਖਾਈ ਜਾਂਦਾ ਪੰਜਾਬ ਦਾ।
ਹੂੰ ਹੂੰ ਵੀਰ ਜੀ ਇਹ ਦੇਖੋ, ਇਹ ਜਿਹੜੀ ਆਹ ਜਿਹੜਾ ਇਲਜ਼ਾਮ ਤੁਸੀਂ ਸ਼ਰੇਆਮ ਲਾ ਰਹੇ ਹੋ, ਸਾਡੇ ਕੋਲ ਜਿਹੜਾ ਵੀ ਆਉਂਦਾ ਹੋ ਸਕਦਾ ਉਹ ਇਸੇ ਕਰਕੇ ਨਾ ਆਉਂਦਾ ਹੋਵੇ, ਹੋ ਆਲੇ ਦੁਆਲੇ ਸਟੇਸ਼ਨਾਂ ਤੇ ਉਹ ਜਾ ਕੇ ਆਪਣਾ ਰਾਮ ਰੌਲਾ ਪਾ ਕੇ ਮੁੜ ਜਾਂਦੇ ਹੋਣਗੇ। ਸਾਡੇ ਵਿੱਚੋਂ ਜਿਹੜਾ ਵੀ ਕਿਤੇ ਕਿਸੇ ਵੀ ਸਟੇਸ਼ਨ ਸਾਡੇ ਪ੍ਰੋਗਰਾਮ 'ਚ ਆਇਆ ਹੈ, ਅਸੀਂ ਤੇ ਕਦੇ ਜਿਹੜੇ ਪੁੱਛਣ ਵਾਲੇ ਸਵਾਲ ਨੇ ਇਸ ਤੋਂ ਪੁੱਛਿਆ ਜੀ
ਨਹੀਂ ਦੇਖੋ, ਕੋਈ ਪੁੱਛਦਾ ਹੀ ਨਹੀਂ ਗਾ ਉਹਨਾਂ ਨੂੰ, ਉਹਨਾਂ ਨੂੰ ਸਰ।
ਨਹੀਂ। ਮੈਂ ਜਿਹੜੀ ਗੱਲ ਕਹਿ ਰਿਹਾ, ਸਾਡੇ ਕੋਲ ਆਇਆ, ਮੇਰੇ ਕੋਲ ਜਿੰਨੇ ਆਏ ਨੇ ਮੈਂ ਉਹਨਾਂ ਨੂੰ ਤਲਖ ਤੋਂ ਤਲਖ ਸਵਾਲ ਕੀਤੇ ਹੈ।
ਹਾਂਜੀ,
ਗੁਰਪ੍ਰੀਤ ਸਿੰਘ ਕੋਲ ਜਿਹੜੇ ਆਏ ਨੇ ਅਸੀਂ ਤਾਂ ਕਦੇ ਉਹਨਾਂ ਨਾਲ ਲਿਹਾਜ਼ ਹੀ ਨਹੀਂ ਕਰਦੇ, ਜਿਹੜੇ ਸਵਾਲ ਪੁੱਛਣ ਵਾਲਾ ਹੁੰਦਾ ਕਦੇ ਇਹ ਉਹਨਾਂ ਨੂੰ ਬਰੀ ਨਹੀਂ ਕੀਤਾ ਜੀ ਉਸ ਮਸਲੇ ਤੋਂ।
ਪਰ ਜਿਹੜਾ ਜ਼ਿਆਦਾਤਰ ਜਿਹੜਾ ਮੀਡੀਆ, ਤੁਸੀਂ ਨਹੀਂ ਉਹਨਾਂ ਤੋਂ ਮੰਨ ਲਓ ਉਹਨਾਂ ਸਵਾਲ ਪੁੱਛਦੇ ਹੋ, ਤੁਹਾਡੀ ਗੱਲ ਠੀਕ ਆ, ਪਰ ਜ਼ਿਆਦਾਤਰ ਮੀਡੀਆ ਜਿਹੜਾ ਉਹਨਾਂ ਨੂੰ ਕੁਐਸਚਨ ਨਹੀਂ ਪੁੱਛਦਾ ਹੈਗਾ।
ਹੂੰ
ਜਿਹੜਾ ਜਿਹੜੇ ਇਲਜ਼ਾਮ ਉਹਨਾਂ ਦੇ ਅੱਗੋਂ ਪਿੱਛੇ ਲੋਕਾਂ ਦੇ ਸਾਹਮਣੇ ਲਾਉਂਦੇ ਆ ਉਹ ਮੀਡੀਆ ਵਾਲੇ ਕਿ ਪੰਜਾਬ ਦੇ ਵਿੱਚ ਆ ਸਰਕਾਰ ਨੇ ਆਹ ਕਰਤਾ ਉਹ ਕਰਤਾ, ਉਹਨਾਂ ਦੇ ਮੰਤਰੀ ਜਦੋਂ ਇੱਥੇ ਆਉਂਦੇ ਆ ਉਹ ਤਲੂਏ ਚੱਟਦੇ ਆ ਸਾਰੇ ਮੀਡੀਆ ਵਾਲੇ ਉਹਨਾਂ ਦੇ ਸਾਰੇ, ਜਦੋਂ ਉਹਨਾਂ ਨਾਲ ਗੱਲਬਾਤ ਕਰਦੇ ਉਹ ਆਪਣਾ ਆਉਣ ਦੀ ਯਾਰ ਕੋਈ ਵੀ ਲੋਕਾਂ ਦੀ ਗੱਲ ਨਹੀਂ ਕਰਾਉਂਦਾ, ਕੋਈ ਮਸਲਿਆਂ ਬਾਰੇ ਗੱਲ ਨਹੀਂ ਕਰਦਾ ਹੈਗਾ।
ਹੂੰ
ਸੋ ਸ਼ਰੇਆਮ ਕਿਸੇ ਨੇ ਵੀ ਕਿਸੇ ਵੀ ਮੰਤਰੀ ਨੂੰ ਕਦੇ ਸਵਾਲ ਪੁੱਛਿਆ ਕਿ ਉੱਥੇ ਬੱਸਾਂ ਕਿਹਦੀਆਂ ਚੱਲਦੀਆਂ, ਰੇਤਾ ਕਿਵੇਂ ਖਾਇਆ ਜਾ ਰਿਹਾ, ਕੇਬਲ ਕਿਹਦਾ, ਉੱਥੇ ਭੂ ਮਾਫੀਆ ਕਿਹਦਾ, ਕੋਈ ਨਹੀਂ ਪੁੱਛਦਾ।
ਹੂੰ ਹੂੰ।
ਸੋ ਮੈਂ ਸਮਝਦਾ ਕਿ ਉਹ ਇੱਥੇ ਆ ਜਾਣ ਚਾਹੇ ਨਾ ਆਉਣ, ਉਹ ਇੱਕ ਬਰਾਬਰ ਆ, ਇਹਦੇ ਨਾਲ ਕੋਈ ਫਰਕ ਨਹੀਂ ਪੈਣਾ ਹੈਗਾ, ਕਿਉਂਕਿ ਜਿਹੜਾ ਆਦਮੀ ਪੰਜਾਬ ਦੇ ਵਿੱਚ ਰਹਿੰਦਾ, ਪੰਜਾਬ ਦੇ ਮਸਲਿਆਂ ਬਾਰੇ ਉਹ ਹਜੇ ਤੱਕ ਨਹੀਂ ਗੱਲ ਕਰ ਸਕਦਾ, ਉਹ ਕਦੋਂ ਗੱਲ ਕਰੂਗਾ? ਸਮੀਰ ਸੈਣੀ ਵਰਗੇ ਲੋਕ ਉਹਨਾਂ ਨੇ ਲਾਏ ਆ।
ਧੰਨਵਾਦ ਵੀਰ ਜੀ, ਕਿਉਂਕਿ ਸਮੇਂ ਦੀ ਸਮਾਪਤੀ ਹੋ ਗਈ ਹੈ, ਮਿਹਰਬਾਨੀ ਜੀ। ਸੋ ਇਸ ਦੇ ਨਾਲ ਹੀ ਬਾਕੀ ਸੁਣਨ ਵਾਲੇ ਭਾਵੇਂ ਸਾਰਾ ਬੋਰਡ ਫਲੈਸ਼ ਕਰ ਰਿਹਾ, ਆਪੋ ਆਪਣੀਆਂ ਲਾਈਨਾਂ ਛੱਡ ਦਿਓ। ਮੈਂ ਦੱਸਣਾ ਚਾਹੁੰਦਾ ਕਿ ਬਹੁਤਾਤ ਦੇ ਵਿੱਚ ਲਗਭਗ ਪੰਦਰਾਂ ਕਾਲਰ ਨੇ ਜਿਹੜੇ ਕਹਿੰਦੇ ਨੇ ਆਉਣਾ ਚਾਹੀਦਾ, ਸਿਰਫ ਚਾਰ ਕਾਲਰ ਸਨ ਜਿਹੜੇ ਕਹਿੰਦੇ ਆਉਣਾ ਨਹੀਂ ਚਾਹੀਦਾ ਅਤੇ ਦੋ ਕਾਲਰ ਉਹ ਸਨ ਜਿਨ੍ਹਾਂ ਨੂੰ ਆਪਣੀ ਰਾਏ ਸਪਸ਼ਟ ਕਰਨੀ ਆਈ ਨਹੀਂ, ਉਹ ਕਹਿੰਦੇ ਆਉਣ ਨਾ ਆਉਣ ਉਹਨਾਂ ਦਾ ਕੋਈ ਫੈਸਲਾ ਹੀ ਨਹੀਂ, ਟੋਬੇ ਇੱਟ ਵਾਲੀ ਗੱਲ ਹੈ। ਸੋ ਬਹੁਤਾਤ ਦੇ ਵਿੱਚ ਸ਼ਾਇਦ ਪੰਜਾਬ ਸਰਕਾਰ ਦੇ ਬਹੁਤ ਸਾਰੇ ਨੁਮਾਇੰਦੇ ਇੱਥੇ ਵੀ ਹੋਣਗੇ ਜਿਹੜੇ ਸੁਣਦੇ ਹੋਣਗੇ। ਸੋ ਬਹੁਤਾਤ ਦੇ ਵਿੱਚ ਲੋਕ ਚਾਹੁੰਦੇ ਨੇ ਕਿ ਸੁਖਬੀਰ ਬਾਦਲ ਤੇ ਉਹਨਾਂ ਦਾ ਵਫਦ ਸਤੰਬਰ ਮਹੀਨੇ ਵਿੱਚ ਕੈਨੇਡਾ ਫੇਰੀ ਤੇ ਆਵੇ। ਅਸੀਂ ਤੁਹਾਡਾ ਸਭਨਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਭਾਵੇਂ ਤੁਹਾਡੀ ਰਾਏ ਵੱਖੋ ਵੱਖਰੀ ਸੀ, ਪਰ ਸਾਡੇ ਵੱਲੋਂ ਕਦੇ ਕਿਸੇ ਨਾਲ ਲਿਹਾਜ਼ ਨਹੀਂ ਕੀਤਾ ਗਿਆ, ਭਾਵੇਂ ਮੇਰੇ ਕੁਲੀਗ ਹੋਣ। ਸੋ ਇਸ ਦੇ ਨਾਲ ਹੀ ਅੱਜ ਦੇ ਪ੍ਰੋਗਰਾਮ ਦੀ ਸਮਾਪਤੀ ਹੈ। ਗੁਰਪ੍ਰੀਤ ਸਿੰਘ ਪਹੁੰਚ ਚੁੱਕੇ ਨੇ, ਖਬਰਾਂ ਦਾ ਬੁਲੇਟਿਨ ਹੋਏਗਾ। ਧੰਨਵਾਦ।